ਤੁਹਾਨੂੰ ਦੋ ਹਜ਼ਾਰ ਲੀਟਰ ਡੀਜ਼ਲ ਭੇਜ ਦਾਂਗੇ, ਤੁਹਾਨੂੰ ਇੱਕ ਹਜ਼ਾਰ ਲੀਟਰ ਡੀਜ਼ਲ ਭੇਜ ਦਾਂਗੇ।
ਦੋ ਹਜ਼ਾਰ ਲੀਟਰ ਹੋਰ ਡੀਜ਼ਲ ਭੇਜ ਵੀ ਦੂੰਗਾ, ਆ ਵੀ ਪੈਸਾ ਹੈ, ਤੁਸੀਂ ਇਕੱਠੇ ਰਲ ਕੇ ਕਰ ਲਿਓ।
ਪਾਰਟੀ ਵਰਕਰਾਂ ਵੱਲੋਂ ਇਕੱਠੇ ਹੋ ਕੇ ਆਪਣੇ ਪੈਸੇ ਖਰਚ ਕਰਕੇ ਵੰਡਿਆ ਜਾ ਰਿਹਾ ਜਾਂ ਇਹਦੇ ਪਿੱਛੇ ਕੋਈ ਹੋਰ ਸੱਚਾਈ ਹੈ?
ਮੈਂ ਮੈਂ ਕਿਹਾ ਦੋ ਹਜ਼ਾਰ ਲੀਟਰ ਦਾ ਡੀਜ਼ਲ ਦੇ ਦੇਣਾ ਤੇ ਲੱਖ ਰੁਪਇਆ ਮੈਂ ਕੈਸ਼ ਦੇ ਗਿਆ।
ਇਹ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਹੁਣੀ ਵੰਡ ਰਹੇ ਨੇ ਜਾਂ ਸੱਚ ਕੁਝ ਹੋਰ ਹੈ?
ਜਿਹੜੀ ਉਹ ਵੀਡੀਓ ਚੱਲ ਰਹੀ ਹੈ, ਬਾਦਲ ਸਾਹਿਬ ਅਨਾਉਂਸ ਕਰ ਰਹੇ ਨੇ ਡੀਜ਼ਲ,
ਆ ਲਓ ਦੋ ਲੱਖ ਰੁਪਏ ਡੀਜ਼ਲ, ਜੇ ਚਾਹੀਦਾ ਮੈਂ ਹਜ਼ਾਰ ਦੋ ਹਜ਼ਾਰ ਲੀਟਰ ਭੇਜ ਦੂੰਗਾ।
ਕਿਸੇ ਦੀ ਕੋਈ ਮੰਗ ਨਹੀਂ ਦਿਖਾ ਰਿਹਾ, ਉਹ ਆਪਣੇ ਤੌਰ ਤੇ ਚਿੱਠੀ ਲਿਖਦਾ ਹੈ। ਅਨਾਉਂਸ ਕੀਤੇ ਹੋਏ ਜਿਹੜੀ ਡੀਜ਼ਲ ਦੀ ਪੂਰਤੀ ਕਰਨ ਲਈ ਗੁਰਦੁਆਰੇ ਦੀ ਗੋਲਕ ਚੋਂ ਪੈਸਾ ਲੈ ਕੇ ਡੀਜ਼ਲ ਲੈ ਕੇ ਸਿਆਸੀ ਬੰਦਾ ਵੰਡਦਾ।
ਗੁਰੂ ਦੀ ਗੋਲਕ ਹੈ, ਗਰੀਬ ਦੇ ਮੂੰਹ ਵੱਲ ਨਹੀਂ ਹੈ ਜਾਂ ਇਹਦਾ ਰਾਜਨੀਤਿਕ ਦੁਰਵਰਤੋਂ ਹੋ ਰਹੀ ਹੈ?
ਜਦੋਂ ਟੈਂਕਰ ਵਿੱਚ ਪੰਪ ਤੋਂ ਤੇਲ ਪੈ ਰਿਹਾ ਤਾਂ ਹਲਕਾ ਇੰਚਾਰਜ ਉੱਥੇ ਆ, ਵੰਡਣ ਵੇਲੇ ਹਲਕਾ ਇੰਚਾਰਜ ਉੱਥੇ ਆ, ਪ੍ਰਵਾਨਗੀ ਲਈ ਹੈ। ਹੋ ਚੁੱਕੇ ਖਰਚ ਦੀ, ਕਿੰਨਾ ਖਰਚ ਕਿਸੇ ਨੂੰ ਕੁਝ ਨਹੀਂ ਪਤਾ।
ਉੱਥੋਂ ਦੇ ਜਿਹੜਾ ਸਥਾਨਕ ਐਸਜੀਪੀਸੀ ਮੈਂਬਰ ਹੈ ਉਹਨੂੰ ਪਤਾ ਹੈ, ਉਹਦੀ ਨੌਲੇਜ ਹੈ, ਉਹਦੀ ਕੋਈ ਸਹਿਮਤੀ ਹੈ, ਕੋਈ ਸਾਈਨ ਹੋ ਰਹੇ ਹੈ ਕੁਝ? ਖੁਦ ਆਪਣੇ ਪੱਧਰ ਤੇ ਕੋਈ ਚਿੱਠੀਆਂ ਲਿਖ ਕੇ ਧਾਮੀ ਸਾਹਿਬ ਨੂੰ ਪੁੱਛੋਗੇ ਤੁਸੀਂ?
ਜਿਸ ਤਰ੍ਹਾਂ ਦੇ ਮਤੇ ਪੈ ਰਹੇ ਨੇ ਨਾ, ਮੈਂ ਉਹਨਾਂ ਦੀ ਮਜਬੂਰੀ ਸਮਝਦਾ ਕੋਈ ਬਸ।
ਕਈ ਗੁਰੂ ਘਰ ਦੀਆਂ ਇਮਾਰਤਾਂ ਨੂੰ ਵੀ ਨੁਕਸਾਨ ਪਹੁੰਚਿਆ,
ਇਮਾਰਤਾਂ ਨੂੰ ਹੋਇਆ ਜੀ, ਜਿਹੜੇ ਗੁਰੂ ਘਰ ਦੇ ਵਜ਼ੀਰ ਨੇ ਉਹ ਉਹਨਾਂ ਦੀ ਕੋਈ ਆਮਦਨ ਨਹੀਂ ਹੁੰਦੀ।
ਨਗਦ ਵੀ ਪੈਸੇ ਵੰਡਣ ਦੇ ਵੀਡੀਓ ਵੀ ਆ ਰਹੇ ਨੇ ਸੁਖਬੀਰ ਸਿੰਘ ਬਾਦਲ ਦੇ, ਲੱਗਦਾ ਗੁਰਦੁਆਰਿਆਂ ਤੋਂ ਆ ਰਿਹਾ ਹੋਣਾ।
ਮੈਂ
ਆ ਲਓ ਦੋ ਲੱਖ ਰੁਪਏ ਡੀਜ਼ਲ, ਜੇ ਚਾਹੀਦਾ ਮੈਂ ਹਜ਼ਾਰ ਦੋ ਹਜ਼ਾਰ ਲੀਟਰ ਭੇਜ ਦੂੰਗਾ।
ਲੋਕਾਂ ਦੇ ਸ਼ੰਕਾ ਪੈਦਾ ਸ਼ੁਰੂ ਹੋ ਗਏ ਨੇ ਸੰਤ ਅਗਲਾ ਨੇ, ਪੰਥ ਲਈ ਨੁਕਸਾਨਦੇਹ ਨੇ ਤੇ ਚਿੰਤਾਜਨਕ ਸਥਿਤੀ ਹੈ ਸਾਡੇ ਵਾਸਤੇ।
ਸੋ ਅੱਜ ਕੱਲ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਵਾਇਰਲ ਹੋ ਰਹੇ ਨੇ। ਸੁਖਬੀਰ ਸਿੰਘ ਬਾਦਲ ਅਕਸਰ ਪਿੰਡਾਂ ਦੇ ਵਿੱਚ ਜਾਂਦੇ ਨੇ, ਵੀਡੀਓ 'ਚ ਕੀ ਦਿਖ ਰਿਹਾ ਤੇ ਉੱਥੇ ਅਨਾਉਂਸ ਕਰਕੇ ਆ ਰਹੇ ਨੇ, ਤੁਹਾਨੂੰ ਦੋ ਹਜ਼ਾਰ ਲੀਟਰ ਡੀਜ਼ਲ ਭੇਜ ਦਾਂਗੇ, ਤੁਹਾਨੂੰ ਇੱਕ ਹਜ਼ਾਰ ਲੀਟਰ ਡੀਜ਼ਲ ਭੇਜ ਦਾਂਗੇ। ਇਹ ਡੀਜ਼ਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ, ਪਾਰਟੀ ਵਰਕਰਾਂ ਵੱਲੋਂ ਇਕੱਠੇ ਹੋ ਕੇ ਆਪਣੇ ਪੈਸੇ ਖਰਚ ਕਰਕੇ ਵੰਡਿਆ ਜਾ ਰਿਹਾ ਜਾਂ ਇਹਦੇ ਪਿੱਛੇ ਕੋਈ ਹੋਰ ਸੱਚਾਈ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਸਤਵਿੰਦਰ ਸਿੰਘ ਟੌਹੜਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਟੌਹੜਾ ਸਾਹਿਬ, ਤੁਸੀਂ ਵੀ ਵੀਡੀਓ ਦੇਖੇ ਹੋਣੇ ਉਹ ਵੀ ਇੰਨੇ ਹਜ਼ਾਰ ਡੀਜ਼ਲ ਤੁਹਾਨੂੰ ਦੇ ਜਾਂਗੇ ਲੀਟਰ, ਇੰਨੇ ਹਜ਼ਾਰ ਲੀਟਰ ਤੁਹਾਨੂੰ ਦੇ ਜਾਂਗੇ। ਇਹ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਹੁਣੀ ਵੰਡ ਰਹੇ ਨੇ ਜਾਂ ਸੱਚ ਕੁਝ ਹੋਰ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਉਹ ਵੀਡੀਓ ਚੱਲ ਰਹੀ ਹੈ, ਬਾਦਲ ਸਾਹਿਬ ਅਨਾਉਂਸ ਕਰ ਰਹੇ ਨੇ ਡੀਜ਼ਲ ਦਾ, ਤਾਂ ਆਪਾਂ ਵੇਖਦੇ ਹਾਂ ਵੀ ਜਿਸ ਦਿਨ ਉਹ ਅਨਾਉਂਸ ਕਰਕੇ ਗਏ ਨੇ, ਉਸ ਤੋਂ ਅਗਲੇ ਦਿਨ ਨਾਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਮੈਨੇਜਰ ਚਿੱਠੀ ਲਿਖਦਾ ਐਸ ਜੀ ਪੀ ਸੀ ਦੇ ਮੁੱਖ ਦਫ਼ਤਰ ਨੂੰ, ਸੰਗਰੂਰ ਦੇ ਵਿੱਚ।
ਸਾਹਿਬ ਕਿੱਥੇ?
ਉਹ ਲਹਿਰੇ ਖਨੌਰੀ ਵੱਲ ਗਏ ਸੀ ਸੁਖਬੀਰ ਜੀ, ਜਦੋਂ ਉੱਥੇ ਅਨਾਉਂਸ ਕਰਕੇ ਆਏ ਨੇ, ਉਹ ਵੀਡੀਓ ਚੱਲਦੀ ਹੈ। ਉਹ ਤੋਂ ਅਗਲੇ ਦਿਨ ਸਾਡਾ ਮੈਨੇਜਰ ਸਾਹਿਬ ਨਾਨਕਾਣਾ ਸਾਹਿਬ ਗੁਰਦੁਆਰਾ ਦਾ ਹੈੱਡ ਆਫਿਸ ਚਿੱਠੀ ਲਿਖਦਾ ਹੈ। ਚਿੱਠੀ ਉਹ ਆਪਣੇ ਵੱਲੋਂ ਲਿਖਦਾ ਹੈ, ਕਿਸੇ ਦੀ ਕੋਈ ਮੰਗ ਨਹੀਂ ਦਿਖਾ ਰਿਹਾ, ਉਹ ਆਪਣੇ ਤੌਰ ਤੇ ਚਿੱਠੀ ਲਿਖਦਾ ਵੀ ਜੀ ਆਹ ਹੜ੍ਹਾਂ 'ਚ ਲੋੜ ਹੈ ਤੇ ਡੀਜ਼ਲ ਤਿੰਨ ਹਜ਼ਾਰ ਲੀਟਰ ਦੀ ਪ੍ਰਵਾਨਗੀ ਦਿੱਤੀ ਜਾਵੇ।
ਅੱਛਾ,
ਸਕੱਤਰ ਉਹਨੂੰ ਆਗਿਆ ਕਰ ਦਿੰਦਾ ਜੀ, ਪ੍ਰਵਾਨਗੀ ਦੀ ਆਸ ਤੇ ਤੁਹਾਨੂੰ ਇਹ ਦਿੱਤੀ ਜਾਂਦੀ ਹੈ।
ਦਿੱਤੀ ਜਾਂਦੀ ਹੈ।
ਪਰ ਜਿਹੜੀਆਂ ਉਹ ਵੀਡੀਓ ਅੱਗੇ ਆ ਰਹੀ ਹੈ ਤਾਂ ਉੱਥੋਂ ਦਾ ਹਲਕਾ ਇੰਚਾਰਜ ਉਸ ਹਲਕੇ ਦਾ ਸ਼੍ਰੋਮਣੀ ਅਕਾਲੀ ਦਲ ਦਾ, ਬਾਦਲ ਧੜੇ ਦਾ, ਉਹ ਡੀਜ਼ਲ ਭਰਾ ਵੀ ਰਿਹਾ, ਬੈਨਰ ਲੱਗਿਆ ਸ਼੍ਰੋਮਣੀ ਕਮੇਟੀ ਦਾ ਉਹ ਟੈਂਕਰ ਦੇ ਉੱਪਰ ਹੜ੍ਹ ਪੀੜਤਾਂ ਵਾਸਤੇ ਡੀਜ਼ਲ, ਤੇ ਵੰਡ ਵੀ ਹੋ ਰਿਹਾ ਅੱਗੇ ਜਾ ਕੇ।
ਹੂੰ
ਜਦੋਂ Punjab ਹੜ੍ਹਾਂ ਦੇ ਦੁਖਾਂਤ ਨਾਲ ਜੂਝ ਰਿਹਾ ਹੈ, ਹਰ ਬੰਦਾ ਚਿੰਤਤ ਹੈ, ਦੁਖੀ ਹੈ। ਜਦੋਂ ਸਾਹਮਣੇ ਅਸੀਂ ਉਹ ਵੇਖਦੇ ਹਾਂ ਹੜ੍ਹਾਂ ਦੀਆਂ ਤਸਵੀਰਾਂ ਜਾਂ ਵੀਡੀਓਜ਼ ਵੇਖਦੇ ਹਾਂ, ਜਦੋਂ ਲੋਕਾਂ ਦਾ ਦੁੱਖ ਤਕਲੀਫ ਅੱਖਾਂ ਸਾਹਮਣੇ ਆਉਂਦੀ ਹੈ, ਤਾਂ ਮੈਂ ਵੇਖਿਆ ਵੀ ਛੋਟੇ ਤੋਂ ਛੋਟੇ ਬੰਦੇ ਨੇ ਸਮਰੱਥਾ ਮੁਤਾਬਕ ਮਦਦ ਕੀਤੀ ਹੈ, ਹੈਸੀਅਤ ਮੁਤਾਬਕ ਦੀ ਮਦਦ ਕਰਦਾ।
ਤਸਵੀਰਾਂ ਆਪਣੀ ਹੈਸੀਅਤ ਮੁਤਾਬਕ।
ਮੈਂ ਉਹ ਵੀ ਬੰਦੇ ਵੇਖੇ ਨੇ ਜਿਨ੍ਹਾਂ ਨੂੰ ਆਟਾ ਦਾਲ ਸਕੀਮ ਲੱਗੀ ਵੀ ਸੀ, ਉਹ ਕਣਕ ਦੇ ਜਿੰਨੀ ਦਸ ਪੰਜ ਦਸ ਕਿਲੋ ਜਿਹੜੇ ਉਹਨੂੰ ਮਿਲਦੀ ਹੈ, ਉਹ ਹੜ੍ਹਾਂ ਵਾਸਤੇ ਡੋਨੇਟ ਕੀਤੀ ਵੀ ਸੀ। ਇੱਕ ਤਾਂ ਉਹ ਲੋਕ ਨੇ ਜਿਹੜੇ ਦਰਦ ਸਮਝਦੇ ਨੇ ਇਹਨਾਂ ਦਾ, ਕਿਉਂਕਿ ਦਰਦ ਇਹ ਸਾਰੀ ਪੰਜਾਬੀਅਤ ਦਾ ਦਰਦ ਹੈ, ਕਿਸੇ ਇੱਕ ਬੰਦੇ ਦਾ ਨਹੀਂ।
ਬਿਲਕੁਲ ਠੀਕ ਹੈ।
ਦੂਜੇ ਪਾਸੇ ਅਸੀਂ ਇਸ ਗੱਲ ਦੇ ਹੱਕ 'ਚ ਆ ਵੀ ਸ਼੍ਰੋਮਣੀ ਕਮੇਟੀ ਤਿੰਨ 'ਚ ਦਸ ਹਜ਼ਾਰ ਡੀਜ਼ਲ ਦੇਵੇ, ਅਸੀਂ ਉਹਦੇ ਹੱਕ 'ਚ ਆ, ਕਿਉਂਕਿ ਜਿਹੜੀ ਗੁਰੂ ਕੀ ਸੰਗਤ ਹੈ ਉਹੀ ਸਾਡੀ ਸਾਡਾ ਮੇਨ ਜਿਹੜੀ ਸਾਧਨ ਉਹੀ ਸਾਨੂੰ ਡੋਨੇਟ ਕਰਦੀ ਹੈ। ਪਰ ਜਦੋਂ ਅਸੀਂ ਉਹ 'ਚੋਂ ਵੋਟਾਂ ਲੱਭਦੇ ਹਾਂ, ਜਦੋਂ ਸਿਆਸੀ ਬੰਦੇ ਜਾ ਕੇ ਉੱਥੇ ਉਹ ਡੀਜ਼ਲ ਅਨਾਉਂਸ ਕੀਤੇ ਹੋਏ ਜਿਹੜੀ ਡੀਜ਼ਲ ਦੀ ਪੂਰਤੀ ਕਰਨ ਲਈ ਗੁਰਦੁਆਰੇ ਦੀ ਗੋਲਕ 'ਚੋਂ ਪੈਸਾ ਲੈ ਕੇ ਡੀਜ਼ਲ ਲੈ ਕੇ ਸਿਆਸੀ ਬੰਦਾ ਵੰਡਦਾ, ਉਸ ਗੱਲ ਦੀ ਤਕਲੀਫ ਹੈ।
ਮਤਲਬ ਤੁਸੀਂ ਕੀ ਸਿੱਧੇ ਤੌਰ ਤੇ ਕਹਿ ਰਹੇ ਹੋ ਵੀ ਜਿਹੜਾ ਸੰਗਤ ਦਾ ਪੈਸਾ ਹੈ, ਗੁਰੂ ਦੀ ਗੋਲਕ ਹੈ, ਗਰੀਬ ਦੇ ਮੂੰਹ ਵੱਲ ਨਹੀਂ ਹੈ ਜਾਂ ਇਹਦਾ ਰਾਜਨੀਤਿਕ ਦੁਰਵਰਤੋਂ ਹੋ ਰਹੀ ਹੈ?
ਜਿਹੜੇ ਤੁਹਾਡੇ ਸਾਹਮਣੇ ਜੋ ਸਪਸ਼ਟ ਕਲੀਅਰ ਹੋ ਗਿਆ, ਵੀਡੀਓ ਆਈ ਹੈ, ਚਿੱਠੀ ਲਿਖੀ ਗਈ ਹੈ, ਅੱਜ ਅਨਾਉਂਸ ਹੋਇਆ, ਦੂਜੇ ਦਿਨ ਚਿੱਠੀ ਲਿਖੀ ਜਾਂਦੀ ਹੈ, ਅੰਮ੍ਰਿਤਸਰ ਤੋਂ ਪ੍ਰਵਾਨਗੀ ਆਉਂਦੀ ਹੈ। ਜਦੋਂ ਟੈਂਕਰ ਵਿੱਚ ਪੰਪ ਤੋਂ ਤੇਲ ਪੈ ਰਿਹਾ ਤਾਂ ਹਲਕਾ ਇੰਚਾਰਜ ਉੱਥੇ ਹੈ, ਵੰਡਣ ਵੇਲੇ ਹਲਕਾ ਇੰਚਾਰਜ ਉੱਥੇ ਹੈ, ਫਿਰ ਹੋਰ ਦੁਰਵਰਤੋਂ ਦੀ ਕਸਰ ਕਿੱਥੇ ਰਹਿ ਗਈ ਜੀ?
ਧਾਮੀ ਸਾਹਿਬ ਕਿਉਂ ਚੁੱਪ ਲੱਗਦੇ ਨੇ?
ਇਹ ਤਾਂ ਉਹ ਦੱਸ ਸਕਦੇ ਨੇ ਜੀ, ਇਹ ਧਾਮੀ ਸਾਹਿਬ ਹੀ ਦਾ ਇਹ ਸਵਾਲ ਉਹਨਾਂ ਨੂੰ ਪੁੱਛੋ, ਉਹ ਦੱਸ ਸਕਦੇ ਨੇ। ਪਰ ਅੱਜ ਸਾਨੂੰ ਜਿਹੜੀ ਉਸ ਗੱਲ ਦੀ ਹੋਰ ਅੱਗੇ ਪੁਸ਼ਟੀ ਹੋ ਗਈ, ਅੱਜ ਸ਼੍ਰੋਮਣੀ ਕਮੇਟੀ ਨੇ ਐਗਜ਼ੈਕਟਿਵ ਦੇ ਵਿੱਚ ਇੱਕ ਮਤਾ ਪੇਸ਼ ਹੋਇਆ, ਪ੍ਰਵਾਨਗੀ ਲਈ ਹੈ ਹੋ ਚੁੱਕੇ ਖਰਚ ਦੀ, ਕਿੰਨਾ ਖਰਚ ਕਿਸੇ ਨੂੰ ਕੁਝ ਨਹੀਂ ਪਤਾ, ਹੋਣ ਵਾਲੇ ਖਰਚ ਦੀ
ਕਿੱਥੇ ਕਰਨਾ ਕੁਝ ਨਹੀਂ ਪਤਾ।
ਲਿਖਿਆ ਤਾਂ ਹੜ੍ਹ ਪੀੜਤਾਂ ਵਾਸਤੇ ਹੈ, ਪਰ ਕਿੰਨਾ ਖਰਚ ਕਰ ਚੁੱਕੇ ਉਹਦੀ ਪ੍ਰਵਾਨਗੀ ਹੋ ਗਈ, ਪਰ ਪਤਾ ਕਿਸੇ ਨੂੰ ਕੁਝ ਨਹੀਂ ਵੀ ਕਿੰਨਾ ਹੋ ਗਿਆ ਹੁਣ ਤੱਕ।
ਠੀਕ ਹੈ।
ਸਾਡਾ ਇੱਕ ਸਿਸਟਮ ਹੈ, ਚੈੱਕ ਜਾਂਦਾ ਅਕਾਊਂਟ ਖਜ਼ਾਨੇ 'ਚੋਂ ਪੈਸੇ ਨਿਕਲਦੇ ਨੇ, ਕੋਈ ਸਿਸਟਮ ਤਾਂ ਹੈ ਨਾ, ਤੇ ਉਹ 'ਚ ਦੱਸਣਾ ਬਣਦਾ ਸੀ ਵੀ ਆਪਾਂ ਇੰਨਾ ਡੀਜ਼ਲ ਦਿੱਤਾ ਹੁਣ ਤੱਕ, ਆਹ ਆਹ ਸਮਾਨ ਆਪਾਂ ਹੁਣ ਤੱਕ ਦੇ ਚੁੱਕੇ ਹੜ੍ਹਾਂ ਪੀੜਤਾਂ ਨੂੰ। ਅੱਜ ਵੀ ਫਿਰ ਹੋਇਆ ਮਤੇ ਦੇ ਵਿੱਚ ਲਿਖਿਆ ਵੀ ਹਰਾ ਚਾਰਾ ਦੇਵਾਂਗੇ, ਵੀ ਅਸੀਂ ਆਹ ਵੀ ਦੇਵਾਂਗੇ, ਆਹ ਵੀ ਲਿਸਟ ਉਹ 'ਚ ਉਹਨਾਂ ਨੇ ਅਨਾਉਂਸ ਕੀਤੀ ਹੈ, ਪਰ ਕੋਈ ਖਰੀਦ ਕੌਣ ਕਰੂ? ਸਕੱਤਰ।
ਤੇ ਕਿੰਨੀ ਰਾਸ਼ੀ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ। ਅਸੀਂ ਕਹਿੰਦੇ ਆ ਵੀ ਇਹ ਆਪਣੇ ਹੋਰ ਖਰਚੇ ਰੋਕ ਕੇ ਹਰ ਪੀੜਤਾਂ ਦੀ ਮਦਦ ਕਰੋ, ਹਰ ਲੋੜਵੰਦ ਤੱਕ ਦੀ ਮਦਦ ਪਹੁੰਚਣੀ ਚਾਹੀਦੀ ਹੈ, ਕਿਉਂਕਿ Punjab ਬਹੁਤ ਵੱਡੇ ਖਤਰੇ 'ਚ ਘਿਰਿਆ ਹੋਇਆ। ਸਰਕਾਰਾਂ ਵੀ ਭੱਜ ਗਈਆਂ, ਸੰਸਥਾਵਾਂ ਲੱਗੀਆਂ ਹੋਈਆਂ ਨੇ। ਮੈਂ ਕੱਲ੍ਹ ਉੱਥੇ ਗਿਆ ਸੀ, ਉੱਥੇ ਹੜ੍ਹ ਦੇ ਪਰ ਬਜ਼ੁਰਗ ਬੋਰੇ ਢੋ ਰਹੇ ਸੀ ਉਹ ਜੇ ਟੁੱਟੇ ਹੋਏ ਬੰਨ੍ਹ ਨੂੰ ਬੰਦ ਕਰਨ ਲਈ, ਤੇ ਉਹ ਨਾ ਤਾਂ ਕੋਈ ਫੋਟੋ ਖਿਚਾਉਣਾ ਸੀ, ਨਾ ਕਿਸੇ ਨੇ ਸਿਆਸੀ ਲਾਹਾ ਲੈਣਾ ਸੀ, ਉਹ ਰੱਬ ਵਸਦਾ ਸੀ ਉੱਥੇ। ਕਹਿੰਦੇ ਨੇ Punjab ਵਸਦਾ ਗੁਰਾਂ ਦੇ ਨਾਂ ਉੱਤੇ। ਜਦੋਂ ਬਜ਼ੁਰਗ ਸੇਵਾ ਕਰਦੇ ਮੈਂ ਵੇਖ ਕੇ ਅੱਖਾਂ 'ਚ ਪਾਣੀ ਆ ਗਿਆ। ਉਹ ਕਹਿੰਦੇ ਸੀ, ਜਿਹੜੇ ਬੰਦੇ ਖੜੇ ਸੀ, ਕਹਿੰਦੇ ਵੇਖੋ ਆਹ ਆਹ ਰੱਬ ਵਸਦਾ, ਨਾ ਤਾਂ ਕਿਸੇ ਨੂੰ ਫੋਟੋ ਦਾ ਚਾਅ ਸੀ। ਉਹ ਕਹਿੰਦੇ ਸੀ ਮਾਨਵਤਾ ਬਚਾਉਣੀ ਹੈ, ਅਸੀਂ ਵੋਟਾਂ ਲੱਭਦੇ ਹਾਂ, ਦੁਖਾਂਤ ਇਸ ਗੱਲ ਦਾ।
ਅੱਛਾ ਅੱਛਾ, ਜਿੱਥੇ ਜਿੱਥੇ ਡੀਜ਼ਲ ਵੰਡਣ ਦੀਆਂ ਗੱਲਾਂ ਹੋਈਆਂ, ਹਲਕਾ ਇੰਚਾਰਜ ਡੀਜ਼ਲ ਭਰਾ ਰਹੇ ਨੇ ਪੈਟਰੋਲ ਪੰਪਾਂ ਤੇ ਖੜ੍ਹ ਕੇ, ਉੱਥੋਂ ਦੇ ਜਿਹੜਾ ਸਥਾਨਕ ਐਸਜੀਪੀਸੀ ਮੈਂਬਰ ਹੈ ਉਹਨੂੰ ਪਤਾ ਹੈ, ਉਹਦੀ ਨੌਲੇਜ ਹੈ, ਉਹਦੀ ਕੋਈ ਸਹਿਮਤੀ ਹੈ, ਕੋਈ ਸਾਈਨ ਹੋ ਰਹੇ ਹੈ ਕੁਝ?
ਦੇਖੋ, ਜਿਹੜੀ ਚਿੱਠੀ ਕਲੀਅਰ ਕਰਦੀ ਹੈ, ਹੁਣ ਕੋਈ ਬਾਹਰ ਸਾਈਨ ਕਰਾਵੇ ਨਾ ਕਰਾਵੇ ਅਸੀਂ ਨਹੀਂ ਕਹਿ ਸਕਦੇ ਹੈਗੇ।
ਪਹਿਲਾਂ ਨਹੀਂ ਹੋਏ ਕੋਈ।
ਜੇਕਰ ਉਹ ਚਿੱਠੀ ਦੇ ਸਾਈਨ ਹੁੰਦੇ ਤਾਂ ਲਿਖਿਆ ਜਾਂਦਾ ਹੁੰਦਾ ਬਕਾਇਦਾ ਵੀ ਫਲਾਣੇ ਮੈਂਬਰ ਦੀ ਸਿਫਾਰਿਸ਼ ਅਨੁਸਾਰ ਮੈਨੇਜਰ ਨੇ ਮੰਗ ਕੀਤੀ ਹੈ ਤੇ ਆਹ ਕਰਦੀ ਆਗਿਆ ਹੈ। ਮੈਨੇਜਰ ਆਪਣੇ ਤੌਰ ਤੇ ਨਹੀਂ ਕਦੇ ਫੈਸਲਾ ਲੈ ਸਕਦਾ ਹੈਗਾ। ਤੁਸੀਂ ਦੱਸੋ ਕਦੇ ਮੈਨੇਜਰ ਲਿਖਦਾ? ਉਹਨੂੰ ਕਿਹਨੇ ਮੰਗਿਆ ਡੀਜ਼ਲ?
ਹੂੰ ਉਸ ਤੇ ਸਹਿਮਤੀ ਕੌਣ ਦਊਗਾ?
ਠੀਕ ਹੈ ਨਾ ਜੀ? ਕੋਈ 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 ਮੰਗ ਦਊਗਾ ਨਾ।
ਹਾਂ, ਹੂੰ
ਜਿਆਦਾ ਪ੍ਰਧਾਨ ਸਾਹਿਬ ਕਹਿੰਦੇ ਨੇ ਉੱਤੋਂ ਆਗਿਆ ਚਿੱਠੀ ਸਿੱਧੀ ਆ ਜਾਂਦੀ ਹੁੰਦੀ ਹੈ ਵੀ ਇੰਨਾ ਇੰਨਾ ਹਜ਼ਾਰ ਡੀਜ਼ਲ ਖਰੀਦੇ ਤੁਸੀਂ ਵੰਡੋ, ਥੱਲੇ ਚਿੱਠੀ ਆਉਂਦੀ ਹੈ, ਉੱਪਰੋਂ ਹੈੱਡ ਆਫਿਸ ਚਿੱਠੀ ਕਰਦਾ ਵੀ ਤੁਸੀਂ ਪ੍ਰਧਾਨ ਜੀ ਦਾ ਆਦੇਸ਼ ਹੈ, ਇਸ ਗੁਰਦੁਆਰੇ ਤੋਂ ਇੰਨੇ ਹਜ਼ਾਰ ਦਾ ਡੀਜ਼ਲ ਦਾ ਸਮਾਨ ਖਰੀਦ ਕੇ ਤੁਸੀਂ ਹੜ੍ਹ ਪੀੜਤਾਂ ਦੀ ਮਦਦ ਕਰੋ।
ਹੂੰ
ਇੱਕ ਤਾਂ ਇਹ ਤਰੀਕਾ ਹੁੰਦਾ, ਤੇ ਉਹ ਮੈਨੇਜਰ ਨੇ ਕਦੇ ਆਪਣੇ ਤੌਰ ਤੇ ਮੰਗ ਨਹੀਂ ਕੀਤੀ ਹੈਗੀ।
ਹਾਲਾਂਕਿ ਬਿਲਕੁਲ ਠੀਕ ਹੈ।
ਜਾਂ ਫਿਰ ਉਹ ਕੋਈ ਚਿੱਠੀ ਕੇ ਕੋਈ ਬੰਦਾ ਐਪਲੀਕੇਸ਼ਨ ਲਾਉਂਦਾ, ਕਿਸੇ ਦੀ ਸਿਫਾਰਿਸ਼ ਮੈਂਬਰ ਸਿਫਾਰਿਸ਼ ਕਰਦਾ, ਫਿਰ ਮੈਨੇਜਰ ਉੱਪਰ ਚਿੱਠੀ ਭੇਜਦਾ ਹੁੰਦਾ, ਜਿਹੜਾ ਪ੍ਰੋਸੀਜਰ ਸਾਡੇ।
ਮੀਡੀਆ ਰਾਹੀਂ ਹਾਲਾਂਕਿ ਤੁਸੀਂ ਆਪਣੀ ਗੱਲ ਰੱਖੀ ਹੈ ਸੰਗਤ ਦੇ ਸਾਹਮਣੇ, ਕੌਮ ਦੇ ਸਾਹਮਣੇ, ਖੁਦ ਆਪਣੇ ਪੱਧਰ ਤੇ ਕੋਈ ਚਿੱਠੀਆਂ ਲਿਖ ਕੇ ਧਾਮੀ ਸਾਹਿਬ ਨੂੰ ਪੁੱਛੋਗੇ ਤੁਸੀਂ?
ਭਾਜੀ ਮੇਰੀ ਇੱਕ ਬੇਨਤੀ ਹੈ, ਜਿਸ ਤਰ੍ਹਾਂ ਦੇ ਮਤੇ ਪੈ ਰਹੇ ਨੇ ਨਾ, ਮੈਂ ਉਹਨਾਂ ਦੀ ਮਜਬੂਰੀ ਸਮਝਦਾ ਕੋਈ ਬਸ।
ਹਾਂ ਹੂੰ ਅੱਛਾ,
ਦੇਖੋ, ਹਾਲ ਤੱਕ ਦੇ ਐਗਜ਼ੈਕਟਿਵ ਦੇ ਵਿੱਚ ਇਸ ਤਰ੍ਹਾਂ ਨਹੀਂ ਮਤਾ ਪਿਆ ਹੈਗਾ ਵੀ ਖਰੀਦਿਆ ਜਾ ਚੁੱਕਾ ਸਮਾਨ, ਕਿੰਨਾ ਸਮਾਨ ਖਰੀਦਿਆ ਉਹ ਤਾਂ ਤੁਸੀਂ ਲਿਆਓ ਰਿਕਾਰਡ ਤੇ।
ਮਤਲਬ ਇਹ ਤਾਂ ਕਹਿ ਲਓ ਵੀ ਹੁਕਮ ਦੇ ਦਿੱਤਿਆ, ਨਾਦਰਸ਼ਾਹੀ ਵੀ ਕਰਤਿਆ।
ਰਾਤ ਦੇ ਤੁਹਾਡੇ ਸਕਲੈਟੀ ਸਾਤੋਂ ਕੀ ਹੁਣ ਤੁਹਾਡੇ ਸਾਹਮਣੇ ਜੋ ਕੁਝ ਹੈ ਜੀ, ਕਦੇ ਇਸ ਤਰ੍ਹਾਂ ਪ੍ਰਬੰਧ ਨਹੀਂ ਚੱਲਦੇ ਹੁੰਦੇ ਹੈਗੇ।
ਹਾਂ ਹਾਂ ਅੱਛਾ,
ਤੇ ਮੇਰੀ ਬੇਨਤੀ ਹੈ, ਸੰਗਤ ਦਾ ਪੈਸਾ ਸੰਗਤ ਲਈ ਵਰਤੋ, ਹੋਰ ਖੁੱਲ੍ਹ ਕੇ ਵਰਤੋ।
ਹਾਂ
ਗੁਰੂ ਘਰਾਂ ਦੇ ਗ੍ਰੰਥੀ ਉਹ ਹੜ੍ਹ ਵੀ ਜਿਹੜੇ ਆਏ ਹੋਏ ਨੇ, ਗੁਰੂ ਘਰਾਂ ਦੇ ਵਜ਼ੀਰ, ਉਹਨਾਂ ਦੀ ਮਦਦ ਕਰੋ ਯਾਰ, ਉਹ ਜੇ ਕਰਨੀ ਆਪਾਂ। ਮੈਂ ਉੱਥੇ ਉਹ ਵੀ ਲੋਕ ਵੇਖੇ ਨੇ,
ਕਈ ਗੁਰੂ ਘਰ ਦੀਆਂ ਇਮਾਰਤਾਂ ਨੂੰ ਵੀ ਨੁਕਸਾਨ ਪਹੁੰਚਿਆ।
ਇਮਾਰਤਾਂ ਨੂੰ ਹੋਇਆ ਜੀ, ਜਿਹੜੇ ਗੁਰੂ ਘਰ ਦੇ ਵਜ਼ੀਰ ਨੇ ਉਹ ਉਹਨਾਂ ਦੀ ਕੋਈ ਆਮਦਨ ਨਹੀਂ ਹੁੰਦੀ।
ਹੂੰ
ਜਦੋਂ ਪਿੰਡੇ ਸਾਰਾ ਪਾਣੀ ਡੁੱਬ ਕੇ ਤਾਂ ਉਹਦੀ ਕਿਹਨੇ ਮਦਦ ਕਰਨੀ ਹੈ? ਉਹਨਾਂ ਦੇ ਬੱਚੇ ਨੇ ਉਹਨਾਂ ਦੀ ਮਦਦ ਹੋਰ ਬੜੀਆਂ ਬਾਈ ਜੀ ਕਰਨ ਵਾਲੀਆਂ ਨੇ। ਉਹ ਉੱਥੇ ਹੀ ਵੇਖਿਆ, ਮੈਂ ਗਿਆ, ਪਾਣੀ 'ਚ ਘਿਰਿਆ ਹੋਇਆ ਪਰਿਵਾਰ, ਉਹ ਕਹਿੰਦਾ ਚਾਹ ਪੀ ਕੇ ਜਾਇਓ। ਮੈਂ ਤਾਂ ਦਾਦ ਦਿੰਦਾ ਉਹਨਾਂ ਪੰਜਾਬੀਆਂ ਦੀ।
ਅੱਛਾ, ਹਾਂ,
ਕੱਲ੍ਹ ਵੀ ਅਸੀਂ ਜਿਹੜੇ ਪਰਿਵਾਰ ਕੋਲ ਗਏ ਸੀ, ਉਹ ਕਹਿੰਦੇ ਜੀ ਚਾਹ ਪੀਤੇ ਬਿਨਾਂ ਨਹੀਂ ਜਾਣਾ ਜੀ ਹੈਗਾ ਤੁਸੀਂ।
ਅੱਖਾਂ ਤੁਹਾਡੀਆਂ ਭਰ ਰਹੀਆਂ,
ਭਾਜੀ ਮੈਂ ਨਾ ਦਰਦ ਵੇਖਿਆ ਉੱਥੇ, ਮੈਂ ਅਸਲੀਅਤ ਵੇਖ ਕੇ ਆਇਆ।
ਮਹਿਸੂਸ
ਮਹਿਸੂਸ ਕੀਤਾ। ਮੈਂ ਉਹ ਨੌਜਵਾਨ ਦੇ ਬਾਰ-ਬਾਰ, ਉਹ ਟੀਚਰ ਸੀ ਜਿਹੜਾ ਗੱਲ ਸੁਣਾ ਰਿਹਾ ਸੀ, ਕਹਿੰਦਾ ਉਹ ਮੈਂ ਆਪਣੇ ਗਰੁੱਪ 'ਚ ਪਾਇਆ ਵੀ ਰੱਬ ਵਾਸਨਾ ਦਾ ਵੇਖੋ ਆ ਬਜ਼ੁਰਗਾਂ ਕਰਨੀ ਆ, ਬਾਕੀ ਫੋਟੋਆਂ ਖਿਚਾਉਣ ਵਾਲੇ ਨੇ ਤੇ ਆਹ ਰੱਬ ਦਾ ਰੂਪ ਇੱਥੇ ਬੰਦ ਕਰਨ ਲੱਗੇ ਪਏ ਨੇ।
ਅੱਛਾ, ਇਹ ਤਾਂ ਚਲੋ ਚਿੱਠੀਆਂ ਤੋਂ ਚੀਜ਼ ਕਲੀਅਰ ਹੋ ਗਈ ਬਈ ਸੰਗਤ ਦਾ ਪੈਸਾ ਜਿਹੜਾ ਉਹ ਰਾਜਨੀਤਿਕ ਮੰਤਵ ਲਈ ਜਾ ਰਿਹਾ ਜਾਂ ਜਿਵੇਂ ਤੁਸੀਂ ਕਹਿ ਰਹੇ ਹੋ ਵੋਟਾਂ ਲਈ ਜਾ ਰਿਹਾ। ਨਗਦ ਵੀ ਪੈਸੇ ਵੰਡਣ ਦੇ ਵੀਡੀਓ ਵੀ ਆ ਰਹੇ ਨੇ ਸੁਖਬੀਰ ਸਿੰਘ ਬਾਦਲ ਦੇ, ਲੱਗਦਾ ਗੁਰਦੁਆਰਿਆਂ ਤੋਂ ਆ ਰਿਹਾ ਹੋਣਾ?
ਭਾਈ ਮੈਂ ਮੈਂ ਨਹੀਂ ਇਹਦੇ ਬਾਰੇ ਕੋਈ ਕਮੈਂਟ ਕਰਨਾ ਚਾਹੁੰਦਾ, ਮਾਫ ਕਰਨਾ। ਜੋ ਚੀਜ਼ ਸਾਹਮਣੇ ਉਹਦੇ ਬਾਰੇ ਕਮੈਂਟ ਕਰਾਂਗੇ।
ਠੀਕ ਹੈ।
ਲੋਕਾਂ ਦੀਆਂ ਧਾਰਨਾ ਚੱਲਦੀਆਂ ਰਹਿੰਦੀਆਂ ਨੇ, ਪਰਸੈਪਸ਼ਨਾਂ ਬਣਦੀਆਂ ਰਹਿੰਦੀਆਂ ਨੇ, ਪਰ ਜੇਕਰ ਅਸੀਂ ਸਿਆਣੇ ਰਹੀਏ ਤਾਂ ਲੋਕਾਂ ਦੀ ਲੋਕ ਕਿਉਂ ਇਹਨਾਂ ਗੱਲਾਂ ਬਾਰੇ ਸੋਚਣ, ਸਾਡੀ ਜ਼ਿੰਮੇਵਾਰੀ ਬਣਦੀ ਹੈ। ਦੇਖੋ, ਸ਼ਹੀਦਾਂ ਦੀ ਸੰਸਥਾ ਸ਼੍ਰੋਮਣੀ ਕਮੇਟੀ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਬਣਾਈ ਸੀ, ਜਿਹੜੇ ਹਾਲਾਤਾਂ 'ਚ ਪਹੁੰਚ ਗਈ, ਲੋਕਾਂ ਦੇ ਸ਼ੰਕਾ ਪੈਦਾ ਸ਼ੁਰੂ ਹੋ ਗਏ ਨੇ ਸੰਸਥਾ ਖਿਲਾਫ ਨੇ, ਪੰਥ ਲਈ ਨੁਕਸਾਨਦੇਹ ਨੇ ਤੇ ਚਿੰਤਾਜਨਕ ਸਥਿਤੀ ਹੈ ਸਾਡੇ ਵਾਸਤੇ।
ਬਿਲਕੁਲ ਠੀਕ ਹੈ। ਸੋ ਐਸਜੀਪੀਸੀ ਮੈਂਬਰ ਸਤਵਿੰਦਰ ਸਿੰਘ ਟੌਹੜਾ, ਉਹਨਾਂ ਦਾ ਕਹਿਣਾ ਹੈ ਵੀ ਜਿਹੜੇ ਡੀਜ਼ਲ ਜਾ ਰਹੇ ਨੇ ਸੰਗਤ ਲਈ ਜਾਵੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਜਿਹੜਾ ਸੰਗਤ ਦਾ ਪੈਸਾ ਇਕੱਠਾ ਹੋਇਆ ਲੱਗੇ, ਪਰ ਉਹ ਐਸਜੀਪੀਸੀ ਦਾ ਸਟਾਫ ਵੰਡੇ, ਨਾ ਕੋਈ ਸਿਆਸਤਦਾਨ ਸੁਖਬੀਰ ਸਿੰਘ ਬਾਦਲ ਵੰਡਦਾ ਫਿਰੇ ਅਨਾਉਂਸ ਕਰਕੇ। ਇਹ ਬਿਲਕੁਲ ਜਿਹੜੀ ਗੁਰੂ ਦੀ ਗੋਲਕ ਨਾਲ ਇੱਕ ਕਿਸਮ ਦਾ ਧੋਖਾ ਹੋ ਰਿਹਾ ਹੈ। ਤੇ ਇਹਨਾਂ ਨੇ ਇਹ ਵੀ ਬੜਾ ਸਿੱਧੇ ਸ਼ਬਦਾਂ 'ਚ ਕਿਹਾ ਕਿ ਧਾਮੀ ਸਾਹਿਬ ਚੁੱਪ ਕਿਉਂ ਨੇ, ਮੈਨੂੰ ਉਹਨਾਂ ਦੀ ਮਜਬੂਰੀ ਪਤਾ ਹੈ। ਸੋ ਧਾਮੀ ਸਾਹਿਬ, ਜਵਾਬਦੇਹੀ ਤੁਹਾਡੀ ਵੀ ਬਣਦੀ ਹੈ। ਦਰਸ਼ਕੋ, ਤੁਸੀਂ ਵੀ ਕਮੈਂਟਸ 'ਚ ਦੱਸਿਓ ਵੀ ਇਦਾਂ ਹੋ ਰਿਹਾ ਸਹੀ ਹੈ ਜਾਂ ਗਲਤ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।